600 ਕਰੋੜ ਰੁਪਏ ਦੀ ਕੋਕੀਨ ਤਸਕਰੀ ਮਾਮਲੇ ਦੇ ਵਿੱਚ ਇੱਕ ਭਾਰਤੀ ਜੋੜੇ ਨੂੰ Britain ਦੀ ਇੱਕ ਅਦਾਲਤ ਨੇ 33 ਸਾਲ ਦੀ ਸਜ਼ਾ ਸੁਣਾਈ ਹੈ। ਇਸ ਜੋੜੇ ਤੇ ਨਸ਼ਾ ਤਸਕਰੀ ਦਾ ਦੋਸ਼ ਹੈ। ਦੱਸ ਦਈਏ ਕਿ Britain ਦੀ ਨੈਸ਼ਨਲ ਕ੍ਰਾਈਮ ਏਜੰਸੀ ਮੁਤਾਬਕ ਆਰਤੀ ਧੀਰ ਅਤੇ ਕਵਲਜੀਤ ਸਿੰਘ ਰਾਏਜ਼ਾਦਾ ਨੇ ਆਸਟ੍ਰੇਲੀਆ ਨੂੰ 600 ਕਰੋੜ ਰੁਪਏ ਦੀ 514 ਕਿਲੋ ਕੋਕੀਨ ਦੀ ਤਸਕਰੀ ਕੀਤੀ ਸੀ। ਦੋਵਾਂ ਨੂੰ 2021 ਦੇ ਵਿੱਚ ਬਰਤਾਨੀਆ ਦੇ ਹੈਨਵੇਲ ਸ਼ਹਿਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ, ਇਸ ਜੋੜੇ ਤੇ ਆਪਣੇ 11 ਸਾਲਾਂ ਮਤਰੇਏ ਪੁੱਤ ਦੀ ਹੱਤਿਆ ਦਾ ਵੀ ਦੋਸ਼ ਹੈ। ਇਸ ਬਾਰੇ ਭਾਰਤ ਸਰਕਾਰ ਨੇ ਬ੍ਰਿਟਿਸ਼ ਸਰਕਾਰ ਤੋਂ ਇਸ ਜੋੜੇ ਦੀ ਹਵਾਲਗੀ ਦੀ ਵੀ ਜਿਹੜੀ ਹੈ ਉਹ ਮੰਗ ਕੀਤੀ ਸੀ। ਮਿਲੀ ਜਾਣਕਾਰੀ ਮੁਤਾਬਕ ਆਰਤੀ ਅਤੇ ਕਵਲਜੀਤ ਨੇ 2015 ਦੇ ਵਿੱਚ ਗੁਜਰਾਤ ਵਿੱਚ ਗੋਪਾਲ ਸੇਜਾਨੀ ਨੂੰ ਗੋਦ ਲਿਆ ਸੀ। ਗੋਪਾਲ ਪਿੰਡ ਵਿੱਚ ਆਪਣੀ ਭੈਣ ਅਤੇ ਪਿਤਾ ਦੇ ਨਾਲ ਰਹਿੰਦਾ ਸੀ। ਜੋੜੇ ਨੇ ਗੋਪਾਲ ਦੇ ਪਿਤਾ ਨਾਲ ਵਾਅਦਾ ਕੀਤਾ ਸੀ ਕਿ ਉਹ ਗੋਪਾਲ ਨੂੰ ਲੰਡਨ ਲੈ ਜਾਣਗੇ, ਪਰ ਉਸ ਨੂੰ 2017 ਦੇ ਵਿੱਚ ਅਗਵਾ ਕਰ ਲਿਆ ਗਿਆ ਸੀ। 8 ਫਰਵਰੀ 2017 ਨੂੰ ਉਸ ਦੀ ਲਾਸ਼ ਸੜਕ ਕਿਨਾਰੇ ਮਿਲੀ ਸੀ। ਸਰੀਰ ਤੇ ਚਾਕੂ ਨਾਲ ਹਮਲੇ ਦੇ ਨਿਸ਼ਾਨ ਸਨ। ਭਾਰਤੀ ਪੁਲਿਸ ਨੇ ਕਿਹਾ ਸੀ ਕਿ ਦੋਵਾਂ ਨੇ ਬੀਮੇ ਦੇ ਪੈਸੇ ਲਈ ਬੱਚੇ ਨੂੰ ਗੋਦ ਲਿਆ ਹੈ ਤੇ ਫਿਰ ਉਸ ਨੂੰ ਅਗਵਾ ਕਰਕੇ ਕਤਲ ਕਰ ਦਿੱਤਾ ਗਿਆ। ਭਾਰਤ ਨੇ Britain ਤੋਂ ਆਰਤੀ ਅਤੇ ਕਵਲਜੀਤ ਦੀ ਹਵਾਲਗੀ ਦੀ ਵੀ ਜਿਹੜੀ ਹੈ ਉਹ ਮੰਗ ਕੀਤੀ ਸੀ। ਹਾਲਾਂਕਿ 2019 ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਇਸ ਮੰਗ ਨੂੰ ਠੁਕਰਾ ਦਿੱਤਾ ਸੀ। CNCA ਅਨੁਸਾਰ ਆਰਤੀ ਅਤੇ ਕਵਲਜੀਤ ਨੇ 2015 ਦੇ ਵਿੱਚ ਵੈਫਲੀ ਫਰੇਟ ਸਰਵਿਸ ਨਾਮ ਦੀ ਕੰਪਨੀ ਦੀ ਸ਼ੁਰੂਆਤ ਕੀਤੀ ਸੀ। ਬਾਹਰੋਂ ਇਹ ਕੰਪਨੀ ਮਾਲ ਦੀ ਢੋਆ ਢੁਆਈ ਕਰਦੀ ਸੀ, ਪਰ ਇਸ ਜੋੜੇ ਦਾ ਮਨੋਰਥ ਸਿਰਫ ਨਸ਼ੇ ਦੀ ਤਸਕਰੀ ਕਰਨਾ ਸੀ। ਦੋਵੇਂ ਨਸ਼ੀਲੇ ਪਦਾਰਥਾਂ ਨੂੰ ਮੈਟਲ ਟੂਲ ਬਾਕਸ ਵਿੱਚ ਛੁਪਾ ਕੇ ਵਪਾਰਕ ਉਡਾਨ ਰਾਹੀਂ ਦੂਜੇ ਦੇਸ਼ਾਂ ਵਿੱਚ ਭੇਜਦੇ ਸਨ। 2021 ਵਿੱਚ ਜਦੋਂ ਪੁਲਿਸ ਨੇ ਚੈਕਿੰਗ ਦੌਰਾਨ ਇਨ੍ਹਾਂ ਬਕਸਿਆਂ ਨੂੰ ਖੋਲ੍ਹਿਆ ਤਾਂ ਨਸ਼ੀਲੇ ਪਦਾਰਥ ਮਿਲੇ ਸਨ। ਡੱਬੇ ਪਲਾਸਟਿਕ ਦੇ ਥੈਲਿਆਂ ਵਿੱਚ ਸਨ। ਪੁਲਿਸ ਨੂੰ ਇਸ ਪਲਾਸਟਿਕ ਤੇ ਕਵਲਜੀਤ ਦੇ ਉਂਗਲਾਂ ਦੇ ਨਿਸ਼ਾਨ ਵੀ ਮਿਲੇ ਸਨ। ਇਸ ਤੋਂ ਬਾਅਦ ਆਰਤੀ ਅਤੇ ਕਵਲਜੀਤ ਨੂੰ ਹੈਨਵੇਲ ਸਥਿਤ ਉਹਨਾਂ ਦੇ ਘਰ ਤੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਠੋਸ ਸਬੂਤਾਂ ਦੀ ਘਾਟ ਕਾਰਨ ਜੋੜਾ ਪੁਲਿਸ ਦੇ ਗ੍ਰਿਫਤ ਤੋਂ ਫਰਾਰ ਹੋ ਗਿਆ, ਪਰ ਚੱਲ ਰਹੀ ਜਾਂਚ ਕਾਰਨ ਫਰਵਰੀ 2023 ਦੇ ਵਿੱਚ ਦੋਵਾਂ ਨੂੰ ਇੱਕ ਵਾਰ ਮੁੜ ਤੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। Britain ਦੀ ਨੈਸ਼ਨਲ ਕ੍ਰਾਈਮ ਏਜੰਸੀ ਨੇ ਕਿਹਾ ਹੈ ਕਿ ਇਹ ਜੋੜਾ 2019 ਤੋਂ ਆਸਟ੍ਰੇਲੀਆ ਨੂੰ ਡਰੱਗਜ਼ ਵਾਲੇ ਬਕਸੇ ਜਿਹੜੇ ਹੈ ਉਹ ਸਪਲਾਈ ਕਰ ਰਿਹਾ ਸੀ। ਕਿਸੇ ਸ਼ੱਕ ਤੋਂ ਬਚਣ ਲਈ ਕੁਝ ਡੱਬੇ ਖਾਲੀ ਭੇਜੇ ਗਏ। ਏਜੰਸੀ ਨੂੰ 22 ਖਾਲੀ ਪੇਟੀਆਂ ਤੇ ਕੋਕੀਨ ਨਾਲ ਭਰੇ 15 ਬਕਸੇ ਹੋਣ ਦੀ ਜਿਹੜੀ ਹੈ ਉਹ ਸੂਚਨਾ ਮਿਲੀ ਸੀ। ਏਜੰਸੀ ਮੁਤਾਬਕ ਆਰਤੀ ਧੀਰ ਅਤੇ Kawaljeet Singh Raizada Heathrow flight service company ਵਿੱਚ ਕੰਮ ਕਰਦੇ ਸਨ। ਇਸ ਲਈ ਉਹਨਾਂ ਨੂੰ ਹਵਾਈ ਅੱਡੇ ਤੇ ਕਾਰਗੋ ਲੋਡ ਕਰਨ ਦੀਆਂ ਪੇਚੀਦਗੀਆਂ ਅਤੇ ਪ੍ਰਕਿਰਿਆ ਬਾਰੇ ਜਾਣਕਾਰੀ ਸੀ। ਇਹੀ ਕਾਰਨ ਸੀ ਕਿ ਇਹ ਦੋਵਾਂ ਲੰਬੇ ਸਮੇਂ ਤੋਂ ਬਿਨਾਂ ਫੜੇ ਨਸ਼ੇ ਦੀ ਤਸਕਰੀ ਜਿਹੜੀ ਹੈ ਉਹ ਕਰਨ ਦੇ ਵਿੱਚ ਸਫਲ ਰਹੇ।